ਆਪਣੇ ਲਏ ਹੋਏ ਫੈਸਲੇ ਆਪਣੇ 'ਤੇ ਜਦੋਂ ਭਾਰੀ ਪੈ ਜਾਂਦੇ ਆ, ਜਦੋਂ ਆਪਾਂ ਆਪਣੇ ਫੈਸਲੇ ਲੈਣ ਦੇ ਵਿੱਚ ਗਲਤ ਹੋ ਜਾਂਦੇ ਹੈ ਨਾ, ਤਾਂ ਫਿਰ ਉਹ ਚੀਜ਼ਾਂ ਬੰਦੇ ਨੂੰ ਤੋੜ ਤੋੜ ਕੇ ਖਾਂਦੀਆਂ ਹੁੰਦੀਆਂ ਨੇ।
Deep Sardarni ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਰੀਲਸ ਅਪਲੋਡ ਕਰਦੀ ਹੈ, ਉਸ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। Deep Sardarni ਅੱਜ ਕੱਲ੍ਹ ਬਹੁਤ ਜ਼ਿਆਦਾ ਸੈਡ ਦਿਖਾਈ ਦੇ ਰਹੀ ਹੈ, ਜੋ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਆਪਣੇ ਸਹੁਰਾ ਪਰਿਵਾਰ ਦੇ ਰਿਲੇਟਿਵ ਬਹੁਤ ਸਾਰੀਆਂ ਵੀਡੀਓ ਅਪਲੋਡ ਕਰਦੀ ਹੈ, ਸਟੋਰੀਜ਼ ਪਾਉਂਦੀ ਹੈ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ Deep Sardarni ਆਪਣੇ ਸਹੁਰਾ ਪਰਿਵਾਰ ਤੋਂ ਕੋਈ ਜ਼ਿਆਦਾ ਖੁਸ਼ ਨਹੀਂ ਹੈ। ਬੀਤੇ ਦਿਨੀ Deep Sardarni ਨੇ ਇੱਕ ਪੋਸਟ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹ ਲਿਖਦੀ ਹੈ ਕਿ
ਤੇਰੇ ਮਾਪਿਆਂ ਦੀ ਮੈਂ ਨੂੰਹ ਆਂ, ਉਹ ਬੁਰਾ ਭਲਾ ਹੀ ਆਖਣਗੇ, ਵੈਸੇ ਮੇਰੇ ਮਾਪਿਆਂ ਨੇ ਮੈਨੂੰ ਸਿਆਣੀ ਧੀ ਆਖ ਆਖ ਕੇ ਪਾਲਿਆ ਵਾ।
Deep Sardarni ਨੂੰ ਅਕਸਰ ਇਹ ਸਵਾਲ ਬਹੁਤ ਜ਼ਿਆਦਾ ਪੁੱਛਿਆ ਜਾਂਦਾ ਕਿ ਤੁਸੀਂ ਆਸਟ੍ਰੇਲੀਆ ਆਪਣੇ ਪਤੀ ਕੋਲੇ ਕਦੋਂ ਜਾਵੋਗੇ? Deep Sardarni ਨੇ ਇਹ ਸਵਾਲ ਦਾ ਕਲੀਅਰ ਜਵਾਬ ਦਿੰਦੇ ਹੋਏ ਦੱਸਿਆ ਕਿ ਉਸ ਦਾ ਵੀਜ਼ਾ ਖਤਮ ਹੋ ਚੁੱਕਿਆ, ਉਸ ਨੇ ਦੁਬਾਰਾ ਤੋਂ ਵੀਜ਼ਾ ਅਪਲਾਈ ਕੀਤਾ ਸੀ, ਜਿਸ ਦੇ ਵਿੱਚ ਉਸ ਦੀ ਰਿਫਿਊਜ਼ਲ ਆ ਚੁੱਕੀ ਸੀ ਤੇ ਹੁਣ ਉਸ ਦਾ ਕੁਝ ਨਹੀਂ ਪਤਾ ਕਿ ਉਹ ਕਦੋਂ ਜਾਵੇਗੀ। ਬਾਕੀ ਜੇਕਰ ਤੁਸੀਂ Deep Sardarni ਨੂੰ ਪਸੰਦ ਕਰਦੇ ਹੋ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।